PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਲੁਟੇਰਿਆਂ ਨਾਲ ਧੱਕਾ ਮੁੱਕੀ ਦੌਰਾਨ ਨਹਿਰ 'ਚ ਡਿੱਗੀ ਲੜਕੀ ਦੀ ਲਾਸ਼ ਪੰਜਵੇਂ ਦਿਨ ਮਿਲੀ। ਲੜਕੀ ਦੀ ਮਾਂ ਨੇ ਸੱਸ ਤੇ ਜਵਾਈ ਤੇ ਲਾਏ ਗੰਭੀਰ ਆਰੋਪ, ਪੁਲਿਸ ਕਰ ਰਹੀ ਕਾਨੂੰਨੀ ਕਾਰਵਾਈ। ਗੁਰਦਾਸਪੁਰ ਬੱਬੇ ਵਾਲੀ ਨਹਿਰ ਦੇ ਪੁਲ ਤੇ 28 ਮਾਰਚ ਸ਼ੁੱਕਰਵਾਰ ਨੂੰ ਛੀਨਾ ਪਿੰਡ ਤੋਂ ਐਕਟਿਵਾ ਤੇ ਸਵਾਰ ਹੋ ਕੇ ਬਿਧੀਪੁਰ ਜਾ ਰਹੀ ਸੱਸ ਨੂੰਹ ਵਿੱਚੋਂ ਨੂੰਹ ਅਮਨਦੀਪ ਕੌਰ ਦੇ ਨਹਿਰ ਵਿੱਚ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਵੇਲੇ ਉਸ ਦੀ ਸੱਸ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਲੁਟੇਰਿਆਂ ਨਾਲ ਹੋਈ ਧੱਕਾ ਮੁੱਕੀ ਦੌਰਾਨ ਉਸ ਦੀ ਨੂੰਹ ਨਹਿਰ ਵਿੱਚ ਡਿੱਗ ਪਈ। ਉਸ ਦਿਨ ਤੋਂ ਲਗਾਤਾਰ ਅਮਨਦੀਪ ਕੌਰ ਦੀ ਲਾਸ਼ ਨਹਿਰ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਅੱਜ ਪੰਜਵੇਂ ਦਿਨ ਸਵੇਰੇ ਅਮਨਪ੍ਰੀਤ ਕੌਰ ਦੀ ਲਾਸ਼ ਦੱਸੀ ਗਈ ਘਟਨਾ ਵਾਲੀ ਥਾਂ ਤੋਂ ਲਗਭਗ 15 ਕਿਲੋਮੀਟਰ ਦੂਰ ਧਾਰੀਵਾਲ ਪੁਲ ਦੇ ਨੇੜਿਓਂ ਮਿਲੀ ਹੈ। ਤੈਰਦੀ ਲਾਸ਼ ਸੰਬੰਧੀ ਨਹਿਰ ਕਿਨਾਰੇ ਵਸਦੇ ਰਜੀਵ ਕਲੋਨੀ ਦੇ ਨੌਜਵਾਨ ਰਜਨੀਸ਼ ਕੁਮਾਰ, ਸੰਜੇ ਚੌਧਰੀ, ਮਨੀਸ਼ ਕੁਮਾਰ ਸਮੇਤ ਹੋਰ ਸਥਾਨਕ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਲਾਸ਼ ਨੂੰ ਨਹਿਰ ਵਿੱਚੋਂ ਕੱਢਣ ਵਿੱਚ ਸਹਿਯੋਗ ਕੀਤਾ। ਧੀ ਅਮਨਦੀਪ ਕੌਰ ਦੀ ਲਾਸ਼ ਨੂੰ ਦੇਖਦੇ ਉਸ ਦੀ ਮਾਂ ਬਲਵਿੰਦਰ ਕੌਰ ਦਾ ਰੋ ਰੋ ਬੁਰਾ ਹਾਲ ਅਤੇ ਉਸ ਨੇ ਕਿਹਾ ਕਿ ਜੋ ਉਸ ਦੀ ਧੀ ਦੀ ਸੱਸ ਵੱਲੋਂ ਲੁੱਟ ਦੀ ਕਹਾਣੀ ਦੱਸੀ ਗਈ ਹੈ, ਉਹ ਝੂਠੀ ਹੈ ਅਤੇ ਅਮਨਦੀਪ ਕੌਰ ਦੀ ਮਾਂ ਨੇ ਸ਼ੱਕ ਜਤਾਇਆ ਕਿ ਉਸ ਦੀ ਲੜਕੀ ਨੂੰ ਨਹਿਰ ਵਿੱਚ ਧੱਕਾ ਦਿੱਤਾ ਗਿਆ ਹੈ ਤੇ ਇਸ ਵਿੱਚ ਉਸ ਦੀ ਸੱਸ ਅਤੇ ਸਹੁਰੇ ਦਾ ਹੱਥ ਹੈ। ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ ਅਤੇ ਜਾਂਚ ਅਧਿਕਾਰੀ ਨੇ ਕਿਹਾ ਕਿ ਪੁਲਿਸ ਮਾਮਲੇ ਦੀ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰ ਰਹੀ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਕੀ ਮੰਗ ਕਰਦੇ ਹੋ?
ਮੇਰਾ ਨਾਮ ਸਰ ਬਲਵਿੰਦਰ ਕੌਰ ਹੈ, ਮੇਰੀ ਲੜਕੀ ਦਾ ਨਾਮ ਅਮਨਪ੍ਰੀਤ ਕੌਰ ਆ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
1.5 ਸਾਲ ਹੋ ਗਿਆ ਵਿਆਹ ਹੋਏ ਨੂੰ। ਸਰ, ਇਹ ਮਾਂ ਵੀ ਰੁਪਿੰਦਰ ਕੌਰ, ਮੁੰਡਾ ਆਕਾਸ਼ਦੀਪ, ਕੁੜੀ ਪਲਕਦੀਪ ਕੌਰ ਤੇ ਇੱਕ ਤਾਇਆ ਉਹਨਾਂ ਦਾ ਡਾਕਟਰ ਗੁਰਬਚਨ ਸਿੰਘ, ਇਹਨਾਂ ਦੀ ਸਾਰੀ ਮਿਲੀ ਭੁਗਤ ਸੀ। ਮੈਨੂੰ ਨਹੀਂ ਪਤਾ, ਮੈਂ ਆ ਮੇਰਾ ਭਣੇਵਾ, ਮੇਰਾ ਘਰ ਵਾਲਾ, ਮੇਰਾ ਬੇਟਾ, ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ। ਮੈਂ ਕਿਹਾ ਚੱਲ ਟਾਈਮ ਲੰਘ ਜੇ, ਧੀ ਦਾ ਘਰ ਵਸ ਜੇ। ਮੇਰੇ ਕੋਲ ਇਹਨਾਂ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ। ਇਦਣ ਪੂਰੀ ਹੋਈ ਕੁੜੀ, ਉਹਦੀ ਮਾਂ ਦੀ ਲਾਈਵ ਚੱਲਣ ਦੀ ਵੀਡੀਓ ਵੀ ਵੇਖ ਲਿਓ। ਮੈਂ ਦੁੱਧ ਦਿੱਤਾ, ਸਬਜ਼ੀ ਬਣਾ ਕੇ ਦਿੱਤੀ, ਹਰ ਸਮਾਨ ਮੈਂ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ। ਇਹਨਾਂ ਮੇਰੇ ਕੋਲ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋਲ ਲੱਦ ਲਦਾ ਕੇ ਆਉਣਾ। ਮੇਰੇ ਕੋਲ ਦਾਜ ਵੀ ਮੰਗਦੇ ਸੀ, ਬਾਹਰ ਕੁੜੀ ਦੇ ਪੇਪਰ ਲਾਈ ਕਿ ਕਹਿੰਦੇ ਪੈਸੇ ਤੁਸੀਂ ਦਿਓ ਅੱਧੇ ਪੈਸੇ। ਮੈਂ ਕਿਹਾ ਚੱਲ ਕੋਈ ਨਹੀਂ, ਸਾਡੇ ਕੋਲ ਹੁੰਦੇ ਤੁਸੀਂ ਦੇ ਦਾਂਗੇ, ਤੁਸੀਂ ਦੇ ਦਨੇ ਅਸੀਂ ਦੇ ਦਾਂ। ਮੈਂ ਚੱਲ ਕੋਈ ਗੱਲ ਨਹੀਂ, ਧੀ ਵਾਜੇ। ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ। ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਨਹੀਂ ਮਿਲਿਆ। 5 ਦਿਨ ਮੇਰੀ ਧੀ ਦੀ ਲਾਸ਼ ਰੁਲੀ। 22 ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ। ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਂ ਹੀ ਨਹੀਂ ਨਾ ਘਰ ਰਹਿੰਦਾ। ਨਵਾਂ ਸਮਾਂ ਵਿਆਹ ਹੋਏ ਤਾਂ ਘਰ ਰਹਿਣਾ ਚਾਹੀਦਾ ਸੀ ਉਹਨੂੰ।
26 ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ। 27 ਤਰੀਕ ਨੂੰ ਮੇਰੀ ਬੇਟੀ ਨੂੰ ਭੁੱਲ ਨਾਲ ਘੱਲਦਾ। ਪਹਿਲੀ ਗੱਲ ਤਾਂ ਉਹਦਾ ਫਰਜ਼ੀ ਆਪ ਆਉਣਾ, ਮਾਂ ਨਾਲ ਕੀ ਮਤਲਬ ਹੀ ਘੱਲਣ ਦਾ ਉਹਦਾ? ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾਸੀ, ਇਹ ਰਾਹ ਨਹੀਂ ਉਹ ਚੰਗਾ, ਇਹ ਰਾਹ ਨਾ ਜਾਈ, ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ? ਕਹਿੰਦੀ ਮੈਨੂੰ ਬੰਦੇ ਪੈ ਗਏ ਨੇ। ਬੰਦੇ ਮੇਰੀ ਕੁੜੀ ਨੂੰ ਪੈਣੇ ਸੀ, ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ। ਚਾਰ ਕਤਲ ਤੇ ਸਾਰਿਆਂ ਨੇ ਪਹਿਲਾਂ ਕੀਤੇ ਨੇ। ਬੰਦਾ ਆਪਣਾ ਮਾਰਿਆ, ਜਠਾਣੀ ਆਪਣੀ ਮਾਰੀ, ਭਰਾ ਆਪਣਾ ਮਾਰਿਆ, ਚੌਥੀ ਮੇਰੀ ਕੁੜੀ ਮਾਰੀ ਆ। ਮੈਂ ਮੰਗ ਕਰਨੀ ਆ ਵੀ ਇਹਨੂੰ ਫਾਂਸੀ ਦੀ ਸਜ਼ਾ, ਮੁੰਡੇ ਨੂੰ ਤੇ ਮਾਂ ਪੁੱਤਰਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।